ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਵਿਤਾ ਹੈ ਭੂਆ। ਦਾਦੀ ਦੀ ਪਿਆਰੀ ਧੀ ਹੁੰਦੀ ਹੈ ਭੂਆ, ਦਾਦੇ ਦੀ ਲਾਡਲੀ ਧੀ ਹੁੰਦੀ ਹੈ ਭੂਆ, ਪਿਤਾ ਦੀ ਭੈਣ ਹੁੰਦੀ ਹੈ ਭੂਆ, ਸਾਡੀ ਸਹੇਲੀ ਹੁੰਦੀ ਹੈ ਭੂਆ, ਪਿਤਾ ਦਾ ਮਾਣ ਹੁੰਦੀ ਹੈ ਭੂਆ, ਤਿਉਹਾਰਾਂ ਦੀ ਰੌਣਕ ਹੁੰਦੀ ਹੈ ਭੂਆ, ਸਾਡੀਆਂ ਸ਼ਰਾਰਤਾਂ ਦੀ ਢਾਲ ਹੁੰਦੀ ਹੈ ਭੂਆ, ਰੱਖੜੀ ਦਾ ਇੰਤਜ਼ਾਰ ਹੁੰਦੀ ਹੈ ਭੂਆ, ਸਭ ਮੈਂਬਰਾਂ ਨੂੰ ਪਿਆਰ ਕਰਦੀ ਹੈ ਭੂਆ, ਆਪਣੇ ਭਤੀਜੇ ਭਤੀਜੀਆਂ ਲਈ ਸਭ ਨਾਲ ਲੜ ਜਾਂਦੀ ਹੈ ਭੂਆ। ਦਿਲ ਚਾਹੇ ਜ਼ਿੰਦਗੀ ਦੇ ਹਰ ਪਲ ਉਸ ਨਾਲ ਜੀਣ ਨੂੰ, ਦਿਲ ਚਾਹੇ ਜ਼ਿੰਦਗੀ ਦੇ ਹਰ ਪਲ ਉਸ ਨਾਲ ਜੀਣ ਨੂੰ, ਪੇਕਿਆਂ ਦੇ ਵਿੱਚ ਵੱਖਰੀ ਪਹਿਚਾਣ ਹੁੰਦੀ ਹੈ ਭੂਆ। ਇਸੇ ਲਈ ਤਾਂ ਸਭ ਦਾ ਮਾਣ ਅਤੇ ਪੇਕਿਆਂ ਦੀ ਸ਼ਾਨ ਹੁੰਦੀ ਹੈ ਭੂਆ। ਜਦੋਂ ਭਰਾ ਦੇ ਘਰ ਪੁੱਤ ਜੰਮਦਾ ਹੈ ਤਾਂ ਧੀ ਜਿੰਨੀ ਖੁਸ਼ੀ ਭੂਆ ਨੂੰ ਹੁੰਦੀ ਹੈ, ਉਸ ਖੁਸ਼ੀ ਦਾ ਅੰਦਾਜ਼ਾ ਅਸੀਂ ਇਹਨਾਂ ਸਤਰਾਂ ਤੋਂ ਲਗਾ ਸਕਦੇ ਹਾਂ। ਸਣੇ ਪੌੜੀਆਂ ਚੁਬਾਰਾ ਟੱਪ ਜਾਵਾਂ, ਸਣੇ ਪੌੜੀਆਂ ਚ ਚੁਬਾਰਾ ਟੱਪ ਜਾਵਾਂ ਚੁੱਕ ਕੇ ਭਤੀਜੇ ਨੂੰ। ਭੂਆ ਕਹਿੰਦੀ ਹੈ, ਸਣੇ ਪੌੜੀਆਂ ਚੁਬਾਰਾ ਟੱਪ ਜਾਵਾਂ ਚੁੱਕ ਕੇ ਭਤੀਜੇ ਨੂੰ। ਧੰਨਵਾਦ।